ਸਤਿ ਸ਼੍ਰੀ ਅਕਾਲ, Daily Post Punjabi ਦੇਖ ਲਓ ਤੁਸੀਂ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਜਦੋਂ ਤੇਰਾਂ ਤਰੀਕ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਨੂੰ ਚਾਲੇ ਪਾਏ ਜਾਂਦੇ ਨੇ ਤਾਂ ਸ਼ੰਭੂ ਬਾਰਡਰ ਦੇ ਉੱਤੇ ਆ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅੱਗੇ ਵਧਿਆ ਜਾ ਸਕੇ, ਲੇਕਿਨ ਦੂਸਰੇ ਪਾਸਿਓਂ ਵੀ ਜਿਹੜਾ ਹਰਿਆਣਾ ਪ੍ਰਸ਼ਾਸਨ ਆਪਣੀ ਕੋਸ਼ਿਸ਼ ਕਰਦਾ ਕਿ ਕਿਸਾਨ ਨੇ ਜਿਹੜੇ ਅੱਗੇ ਨਾ ਵਧ ਸਕਣ। ਤਾਂ ਇਸੇ ਦੌਰਾਨ ਜਿਹੜਾ ਨੌਜਵਾਨ ਸੀ ਕਿ ਜ਼ਖਮੀ ਵੀ ਹੋਏ ਔਰ ਇੱਕ ਨੌਜਵਾਨ ਸਾਡੇ ਨਾਲ ਇਸ ਵੇਲੇ ਮੌਜੂਦ ਹੈ ਔਰ ਇਸ ਨੌਜਵਾਨ ਦੇ ਪੈਰ ਤੇ ਜਿਹੜਾ ਛਰਰੇ ਵੱਜੇ ਸੀਗੇ। ਨੌਜਵਾਨ ਦਾ ਕਹਿਣਾ ਹੈ ਕਿ ਜਦੋਂ ਸੰਘਰਸ਼ ਦੇ ਵਿੱਚ ਇਹ ਨੌਜਵਾਨ ਜੁੜਿਆ ਤਾਂ ਉਸ ਤੋਂ ਤੇਰਾਂ ਤਰੀਕ ਨੂੰ ਹੀ ਇਹ ਸਭ ਕੁਝ ਹੋਇਆ ਔਰ ਪੈਰ ਤੇ ਇਸ ਦੇ ਛਰਰੇ ਵੱਜੇ ਹੋਏ ਨੇ। ਗੱਲਬਾਤ ਕਰਦੇ ਆ। ਵੀਰੇ, ਕੀ ਨਾਮ ਹੈ ਤੁਹਾਡਾ?
ਗੁਰਕੀਰਤ ਸਿੰਘ ਹੈ ਜੀ।
ਗੁਰਕੀਰਤ ਵੀਰੇ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਖਾਸ ਸ਼ੰਭੂ ਕਲਾਂ ਜੀ, ਇੱਥੇ ਲੋਕਲ ਹੈ ਜੀ।
ਅੱਛਾ, ਇਹ ਜਦੋਂ ਅੰਦੋਲਨ ਸ਼ੁਰੂਆਤ ਹੋਈ ਸੀਗੀ ਤਾਂ ਉਸ ਵੇਲੇ ਕਾਲ ਦੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਵੀ ਇੱਥੇ ਕਾਲ ਹੈਗੀ ਆ, ਅੱਗੇ ਵਧਣਾ ਆ ਕਿਸਾਨਾਂ ਨੇ?
ਇਹ ਤਾਂ ਜੀ ਇੱਥੇ ਪਹਿਲਾਂ ਇੱਥੇ ਮੀਟਿੰਗ ਹੋਈ ਹੈ ਜੀ ਪਹਿਲਾਂ ਤਾਂ ਜੀ।
ਹੂੰ
ਅੱਗੇ ਤਾਂ ਅਸੀਂ ਹਲੇ ਵੱਧ ਨਹੀਂ ਰਹੇ ਸੀ ਜੀ, ਇੱਥੇ ਮੀਟਿੰਗ ਚੱਲ ਰਹੀ ਸੀ, ਇਹ ਤਾਂ ਜੱਥਾ ਆ ਰਿਹਾ ਸੀ ਸਾਡਾ ਪਟਿਆਲੇ ਤੋਂ ਜੀ।
ਹੂੰ ਅੱਛਾ, ਇਹ ਵੱਜੀ ਕਿਵੇਂ ਸੱਟ ਇਹ?
ਇਹ ਅੱਗੇ ਸੀ ਬੈਰੀਕੇਡ ਦੇ ਕੋਲ ਤੇ ਜੀ।
ਅੱਛਾ, ਜਦੋਂ ਜੁੜਿਆ ਨਾਲ ਕਿਸਾਨ ਹੋਰ ਬਾਕੀ ਮੌਜੂਦ ਸੀ, ਯਾਰ ਦੋਸਤ ਸੀਗੇ ਨਾਲ ਇੱਥੇ?
ਹਾਂਜੀ ਸਰ, ਯਾਰ ਦੋਸਤ ਵੀ ਆਏ ਸੀ, ਫਰੈਂਡ ਵੀ, ਫੈਮਿਲੀ ਮੈਂਬਰ ਵੀ ਆਏ ਸੀ ਸਾਡੇ ਜੀ।
ਹੂੰ ਫੈਮਿਲੀ ਵੀ ਆਈ ਸੀ ਨਾਲ?
ਮਾਮਾ ਜੀ ਆਏ ਸੀ ਜੀ ਸਰ, ਮਾਮਾ ਜੀ ਆਏ ਹੋਏ ਨੇ ਜੀ, ਦੋਵੇਂ ਮਾਮਾ ਜੀ ਆਏ ਹੋਏ ਸੀ ਜੀ। ਮਾਮਾ ਜੀ ਟਰੈਕਟਰ ਲੈ ਕੇ ਆਏ ਹੋਏ ਨੇ ਜੀ ਇੱਥੇ ਆਪਣਾ, ਕਿਰਾਏ ਵਾਲਾ ਟਰੈਕਟਰ ਹੈ ਮਾਮਾ ਜੀ ਦਾ।
ਹੂੰ ਅੱਛਾ, ਉਹ ਲੈ ਕਿਰਾਏ ਜਿਹੜਾ ਕਿਰਾਏ ਵਾਲਾ ਲੈ ਕੇ ਗਏ ਸੀਗੇ।
ਹਾਂਜੀ ਸਰ, ਮਾਮੇ ਦਾ ਆਪਣੇ ਦਾ ਜੀ।
ਅੱਛਾ, ਤੇ ਜਦੋਂ ਮਾਮਾ ਜੀ ਨਾਲ ਜਦੋਂ ਗੱਲਬਾਤ ਕੀਤੀ, ਮਾਮਾ ਜੀ ਰੋਕਿਆ ਨਹੀਂ ਹੈਗਾ ਵੀ ਤੂੰ ਹਲੇ ਨੌਜਵਾਨ ਹੈਗਾ ਵਾ, ਵੀ ਹਲੇ ਇੰਨੀ ਕੀ ਲੋੜ ਪਈ ਅੱਗੇ ਜਾਣ ਦੀ?
ਰੋਕ ਰਹੇ ਸੀ ਮਾਮਾ ਜੀ, ਕਹਿੰਦਾ ਵੀ ਇੱਥੇ ਬੈਠ ਜਾ, ਅੱਗੇ ਨਹੀਂ ਜਾਣਾ ਹੈਗਾ ਜੀ।
ਹੂੰ
ਫਿਰ ਵੀ ਤੁਹਾਨੂੰ ਪਤਾ ਹੀ ਹੈ, ਅੱਗੇ ਜਾਣਾ ਪੈਂਦਾ ਹੈ ਜੀ।
ਹੂੰ ਦਿਲ ਦੇ ਵਿੱਚ ਕੀ ਸੀਗਾ ਜਦੋਂ ਅੱਗੇ ਵਧੇ ਫਿਰ?
ਦਿਲ ਦੇ ਵਿੱਚ ਚਾਹੀਏ ਵੀ ਅਸੀਂ ਦਿੱਲੀ ਜਾਣਾ ਹੈ ਜੀ, ਦਿੱਲੀ ਕੂਚ ਕਰਨਾ ਹੈ ਜੀ ਬਸ।
ਹੂੰ ਕਈ ਜਣੇ ਪੁੱਛ ਲੈਂਦੇ ਵੀ ਦਿੱਲੀ ਕਿਉਂ ਜਾਣਾ ਵਾ ਨਾ, ਵੀ ਇੱਥੇ ਹੀ ਹੱਕ ਮਿਲ ਸਕਦਾ, ਕੀ ਇਹੋ ਜਿਹੇ ਸਵਾਲ ਵੀ ਕਰ ਲੈਂਦੇ ਨੇ ਨਾ। ਤਾਂ ਦਿੱਲੀ ਕਿਉਂ ਜਾਣਾ ਸੀਗਾ ਵੀ ਨਾਲ ਕਿਸਾਨਾਂ ਦੇ ਅੱਗੇ ਵਧਣਾ ਸੀਗਾ ਉਹਦੇ ਵੇਲੇ?
ਦੇਖੋ ਜੀ, ਇੱਕ ਤਾਂ ਜੀ ਇੱਥੋਂ ਚੱਲੇ ਅਸੀਂ ਅਰਦਾਸ ਕਰਕੇ ਚੱਲੇ ਹਾਂ ਜੀ ਵੀ ਅਸੀਂ ਦਿੱਲੀ ਜਾਣਾ ਜੀ ਸੀਰੇ।
ਹੂੰ ਅੱਛਾ, ਹਰਿਆਣੇ ਦੇ ਕਿਸਾਨ ਨੇ ਜਿਵੇਂ ਸਾਥ ਦੇਣ ਨੂੰ ਉਹ ਨਾ ਬੈਠੇ ਹਲੇ ਵੀ ਹਰਿਆਣੇ ਦੇ ਵਿੱਚ, ਜਾਂ ਕਈ ਹਰਿਆਣੇ ਦੇ ਕਿਸਾਨ ਇੱਥੇ ਆ ਕੇ ਜੁੜੇ ਵੀ ਵਿੱਚ ਨਾ ਆ ਕੇ, ਤਾਂ ਨੌਜਵਾਨਾਂ ਦੇ ਨਾਲ ਕਦੇ ਗੱਲਬਾਤ ਹੋਈ, ਰਾਬਤਾ ਹੋਇਆ ਕਦੇ ਉਹਨਾਂ ਦੇ ਨਾਲ ਹੀ ਰਹਿੰਦੇ ਤੁਸੀਂ ਬਿਲਕੁਲ ਬਾਰਡਰ ਦੇ ਹਨਾ, ਵੀ ਹਰਿਆਣੇ ਦੇ ਨੌਜਵਾਨ ਤੁਹਾਡੇ ਯਾਰ ਦੋਸਤ ਹੋਣ, ਕਦੇ ਗੱਲਬਾਤ ਹੋਈ ਹੋਵੇ?
ਹਾਂਜੀ ਸਰ। ਨਹੀਂ ਜੀ, ਉੱਧਰ ਤਾਂ ਕੋਈ ਆਵਾਜ਼ ਤਾਂ ਨਹੀਂ ਹੋਈ ਜੀ। ਉੱਧਰ ਤਾਂ ਕੋਈ ਹੈ ਤਾਂ ਗਏ ਫਰੈਂਡ, ਪਰ ਉਹ ਕਿਸਾਨ ਨਹੀਂ ਹੈਗੇ ਜੀ।
ਹੂੰ
ਉਹ ਵਿਚਾਰੇ ਉੱਦਾਂ ਨੇ ਜੀ, ਉਹ ਤਰਖਾਨ ਨੇ ਵਿਚਾਰੇ, ਉਹ ਇੱਧਰ ਆਉਂਦੇ ਨਹੀਂ ਜਿੱਦਾਂ।
ਹੂੰ ਅੱਛਾ, ਹੁਣ ਸੱਟ ਲੱਗੀ ਹੋਈ ਆ, ਫਿਰ ਹੁਣ ਤਾਂ ਵੀ ਇੱਥੇ ਬੈਠੇ ਹੋਏ, ਅਗਲਾ ਕਹਿੰਦਾ ਵੀ ਘਰੇ ਰੈਸਟ ਕਰਦੇ ਨਹੀਂ ਤਾਂ।
ਨਹੀਂ ਜੀ, ਮਨ ਨਹੀਂ ਮੰਨਦਾ ਜੀ ਸਾਡਾ ਘਰੇ ਬੈਠ ਕੇ, ਮਨ ਨਹੀਂ ਲੱਗਦਾ ਜਦ ਤੱਕ ਇੱਥੇ ਜਾ ਨਹੀਂ ਸਕਦੇ ਤਾਂ ਮਨ ਮਨ ਨਹੀਂ ਮੰਨਦਾ ਜੀ, ਇੱਥੇ ਆਉਣ ਨੂੰ ਦਿਲ ਕਰਦਾ ਜੀ।
ਹੂੰ ਜਿਵੇਂ ਪਿਛਲੀ ਵਾਰੀ ਇੱਕ ਸਾਲ ਪੂਰਾ ਬੈਠੇ ਨੇ ਕਿਸਾਨ ਨਾ, ਜੇ ਇੱਕ ਸਾਲ ਬਹਿਣਾ ਪੈਂਦਾ ਹੈ ਨਾਲ ਬੈਠੋਗੇ ਫਿਰ?
ਹਾਂਜੀ, ਨਾਲ ਬੈਠਾਂਗੇ ਜੀ ਅਸੀਂ। ਪਿਛਲੇ ਵਾਰ ਵੀ ਅਸੀਂ ਸਾਡੇ ਸੀਰਾ ਗਏ ਸੀ, ਨਾਲ ਬੈਠੇ ਸੀ ਉੱਥੇ ਜੀ।
ਹੂੰ
ਸਾਡੇ ਪਿੰਡ ਦਾ ਉੱਥੇ ਗਏ ਸੀ ਜੀ, ਉਸੇ ਸਾਈਡ ਨਾਲ ਬੈਠਦੇ ਸੀ ਹਫਤਾ ਹਫਤਾ ਕਰਕੇ ਸਾਰੇ ਬੈਠਦੇ ਨੇ ਜੀ ਉੱਥੇ।
ਹੂੰ ਡਿਊਟੀਆਂ ਲਾਈਆਂ ਜਾਂਦੀਆਂ ਨੇ।
ਨਾਲੇ ਆਪਣਾ ਘਰ ਦਾ ਵੀ ਦੇਖੇ ਜਾਂਦੇ, ਹਾਂਜੀ, ਵੀ ਨਾਲੇ ਆਪਣਾ ਘਰ-ਬਾਰ ਵੀ ਦੇਖਿਆ ਜਾਂਦਾ ਹੈ, ਨਾਲੇ ਉੱਥੇ ਵੀ ਦੇਖਿਆ ਜਾਂਦਾ ਹੈ। ਡਿਊਟੀਆਂ ਲੱਗਦੀ ਜੀ ਹਫਤਾ ਹਫਤਾ ਦੀ।
ਪਿਛਲੀ ਵਾਰੀ ਕਿੰਨਾ ਕਰੇ ਸੀ ਫਿਰ?
ਪਿਛਲੇ ਵਾਰ ਤਾਂ ਵੀਰ ਜੀ ਕੁਛ ਸਟੱਡੀ ਕਰਦਾ ਸੀ ਨਾਲੇ ਮੈਂ, ਕਿਉਂਕਿ ਜਾਂ ਛੁੱਟੀਆਂ ਵੀ ਨਹੀਂ ਮਿਲਦੀ ਹੈਗੀ ਸਕੂਲ ਤੋਂ, ਫਿਰ ਇੱਕ ਹਫਤਾ ਜਾਂ ਦੋ ਹਫਤਾ ਇਦਾਂ ਹੀ ਰਹੀਆਂ, ਜ਼ਿਆਦਾ ਨਹੀਂ।
ਹੂੰ ਹੂੰ ਤਾਂ ਹੁਣ ਕਦੇ ਦਿਮਾਗ 'ਚ ਨਹੀਂ ਆਉਂਦਾ ਹੈਗਾ ਵੀ ਯਾਰ ਸੱਟ ਲੱਗੀ ਹੋਈ ਆ, ਇੱਥੇ ਵੀ ਬੈਠੇ ਵੀ ਆ, ਤੇ ਨਾਲ ਯਾਰ ਦੋਸਤ ਹੋਰ ਆਏ ਨੇ ਨਾਲ ਹੁਣ ਅੱਜ?
ਹਾਂਜੀ ਆਏ ਨੇ ਜੀ, ਉਹ ਅੱਗੇ ਗਏ ਹੋਏ ਨੇ ਜੀ ਫਰੈਂਡ।
ਹੂੰ। ਅੱਛਾ, ਉਸ ਵੇਲੇ ਦਾ ਮੰਜ਼ਰ ਕੀ ਸੀਗਾ ਜਦੋਂ ਇਹ ਵੱਜਦਾ ਪੈਰ ਦੇ ਵਿੱਚ, ਤੇ ਮਦਦ ਲਈ ਕੌਣ ਆਉਂਦਾ ਨਾਲ, ਕਿਵੇਂ ਲੈ ਕੇ ਜਾਂਦੇ ਨੇ, ਕਿਵੇਂ ਹਸਪਤਾਲ ਪਹੁੰਚਾਇਆ ਜਾਂਦਾ?
ਹਾਂਜੀ, ਸਾਰੇ ਵੀਰ ਭਰਾ ਸਾਡੇ ਨਾਲੇ ਸੀ ਜੀ ਸਾਡੇ, ਮੈਨੂੰ ਚੱਕ ਕੇ ਲੈ ਗਏ ਨੇ ਇੱਥੇ ਵੀਰ ਭਰਾ, ਜਿਨ੍ਹਾਂ ਨਾਲ ਜਾਣ ਪਛਾਣ ਵੀ ਨਹੀਂ, ਉਹ ਵੀ ਸਾਡੇ ਨਾਲ ਜੁੜਦੇ ਨਹੀਂ ਜੀ ਇੱਥੇ ਆ ਕੇ ਜੀ।
ਹੂੰ ਹੂੰ
ਉੱਥੇ ਮਾਮਾ ਜੀ ਵੀ ਮਾਮਾ ਜੀ ਵੀ ਆਏ ਸੀ, ਫਿਰ ਉਹਨੇ ਉਹ ਵੀ ਚੱਕ ਕੇ ਲੈ ਗਏ।
ਹੂੰ
ਫਿਰ ਪਹਿਲਾਂ ਟਰਾਲੀ 'ਚ ਮੈਡੀਕੇਟ ਮੈਡੀਕੇਟ, ਫਿਰ ਐਂਬੂਲੈਂਸ 'ਚ ਰਾਜਪੁਰਾ ਲੈ ਗਏ ਜੀ, ਏਪੀਜੈਨ 'ਚ।
ਹੂੰ ਕਿੰਨਾ ਚਿਰ ਰਹੇ ਉੱਥੇ ਫਿਰ?
ਉੱਥੇ ਜੀ ਬਸ ਦੁਪਹਿਰ ਨੂੰ ਗਏ, ਸ਼ਾਮੀ ਛੁੱਟੀ ਕਰਤੀ ਸੀ ਉਹਨਾਂ ਨੇ ਜੀ।
ਹੂੰ। ਤੇ ਉਹ ਸ਼ਾਮ ਘਰੇ ਨਹੀਂ ਗਏ ਫਿਰ?
ਸ਼ਾਮ ਨੂੰ ਘਰੇ ਗਏ ਸੀ, ਐਂਬੂਲੈਂਸ ਗਈ ਸੀ, ਐਂਬੂਲੈਂਸ ਘਰੇ ਛੱਡ ਕੇ ਆਈ ਜੀ। ਫਿਰ
ਤੇ ਫਿਰ ਇੱਥੇ ਕਿਵੇਂ ਆਏ ਫਿਰ ਨਾਲ ਹੀ?
ਇੱਥੇ ਹੁਣ ਆਏ ਆ ਜੀ, ਉਹ ਵੀ ਬੜੇ ਔਖੇ, ਘਰ ਦੇ ਤਾਂ ਆਉਣ ਨਹੀਂ ਦੇ ਰਹੇ ਸੀ ਜੀ, ਬੜੀ ਮੁਸ਼ਕਲ ਤੋਂ ਆਏ ਆ ਜੀ।
ਹੂੰ ਹੂੰ
ਘਰ ਦੇ ਤਾਂ ਰੋਕ ਰਹੇ ਆ ਵੀ ਜਾਣਾ ਨਹੀਂ ਹੈ, ਜਾਣਾ ਨਹੀਂ ਹੈ।
ਹੂੰ।
ਫਿਰ ਵੀ ਫਰੈਂਡ ਨਾਲ ਕਿਹਾ, ਫਰੈਂਡ ਲੈ ਕੇ ਆਏ ਆ ਜੀ ਇੱਥੇ ਦੋਸਤ।
ਕਿਸਾਨ ਉਹ ਵੈਸੇ ਕਿਸਾਨੀ ਕਰਦੇ ਤੁਸੀਂ, ਖੇਤੀਬਾੜੀ?
ਹਾਂਜੀ, ਖੇਤੀ ਹੈ ਜੀ ਸਾਡੇ ਕੋਲ, ਆਪਣੀ ਖੇਤੀ ਕਰਦੇ ਹਾਂ ਜੀ ਅਸੀਂ।
ਜਿੰਦ ਜਾਨ ਵੱਸਦੀ ਆ ਉਸ ਦੇ ਵਿੱਚ।
ਹਾਂਜੀ ਸਰ, ਆਪਣੇ ਦਸ ਕਿੱਲੇ ਖੇਤੀ ਦੇ ਹੈਗੀ ਹੈ ਜੀ, ਖੇਤੀ ਕਰਦੇ ਹਾਂ ਜੀ ਅਸੀਂ ਆਪਣੀ।
ਠੀਕ। ਸੋ ਇਹ ਨੌਜਵਾਨ ਹੈ, ਅ, ਜਿਸ ਨੌਜਵਾਨ ਦੇ ਪੈਰਾਂ ਤੇ, ਜਿਸ ਅ, ਨੌਜਵਾਨ ਦੇ ਕਹਿੰਦੇ ਛਰਰੇ ਵੱਜੇ ਸੀਗੇ ਔਰ ਇਸ ਕਾਰਨ ਜ਼ਖਮੀ ਹੋਇਆ, ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਇਸ ਨੌਜਵਾਨ ਨੂੰ, ਅ, ਲੇਕਿਨ ਫਿਰ ਵੀ ਇੱਕ ਹੌਸਲਾ ਨਹੀਂ ਹਾਰਿਆ ਇਸ ਨੌਜਵਾਨ ਨੇ ਤੇ ਅੱਜ ਦੁਬਾਰਾ ਤੋਂ ਸ਼ੰਭੂ ਬਾਰਡਰ ਦੇ ਉੱਤੇ ਆ ਕੇ ਬੈਠਾ ਹੈ, ਤੇ ਜਿਸ ਦਾ ਕਹਿਣਾ ਹੈ ਕਿ ਅਗਰ ਕਿਸਾਨ ਅੱਗੇ ਦਿੱਲੀ ਵੱਧਦੇ ਨੇ ਤਾਂ ਉਹਨਾਂ ਦੇ ਨਾਲ ਇਹ ਜ਼ਰੂਰ ਵਧੇਗਾ। ਸੋ ਵਧੇਰੀ ਅਪਡੇਟਸ ਲਈ ਜੁੜੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਨਵੇਂ।